ਇਹ ਸਾਡੀ ਦੋ ਨੰਬਰ ਤੋਂ ਹੀ ਹੈ ਮਿੱਤਰੋ, ਇਹਦੀ ਸਾਰੀ ਸੇਵਾ ਕਰ ਚੱਲੇ ਆ ਜੀ ਅਸੀਂ ਭੋਗ ਤੇ ਜੀ, ਭੋਗ ਤੇ ਜੀ ਵਿਦੇਸ਼ਾਂ ਦੇ।
ਤੇ ਹੁਣ ਅਸੀਂ ਉੱਨੀ ਅਖੰਡ ਪਾਠ ਕਰਾਤੇ ਬਈ।
ਉਹਨੇ ਮਤਲਬ ਕਿ ਸਾਲ ਬਾਅਦ ਕਰਾਉਣੇ ਹੁਣ ਵੀ ਕਿ ਛੇ ਮਹੀਨੇ ਬਾਅਦ ਜਾ ਕੇ ਦਿੱਤੀ ਬੈਠਾ ਜ਼ਿਆਦਾ, ਜੇ
ਹਾਂ, ਸਾਲ ਬਾਅਦ ਸਾਲ ਬਾਅਦ ਕਰਾਉਣੇ।
ਹਾਂ ਜਿੰਨਾ ਹੂੰ ਜਿੰਨਾ ਹਾਂ
ਮੈਨੂੰ ਐ ਹੋਵੇ ਮੈਂ ਆਪਾਂ ਤਾਂ ਖੁਸ਼ ਹਾਂ ਪ੍ਰੇਮ ਆਪਦੀ ਲਾਈਫ ਜੋ ਵੀ ਭਾਈ ਮੈਂ ਦਿਖਾਉਣਾ ਉਹੀ ਐ, ਮੈਂ ਐ ਥੋੜੀ ਦਿਖਾਉਣਾ ਵੀ ਮੈਂ ਕਿਸੇ ਨੂੰ ਸੋਹਣਾ ਲੱਗਾ ਜਾਂ ਫਲਾਣਾ, ਮੈਂ ਤਾਂ ਜਿਹੀ ਜੀ ਜ਼ਿੰਦਗੀ ਆਉਣਾ ਜੀ ਮੂਹਰੇ ਧਰ ਦਿੰਦਾ ਵੀ ਠੀਕ ਆ ਯਾਰ।
ਹਾਂ ਜਿਹੇ ਜਿਹੀ ਹੈਗੀ ਆ ਨਾ, ਹਾਂ ਉਹੋ ਜਿਹੀ ਜਿਹੇ ਜਿਹੀ।
ਬਾਈ ਕਹਿੰਦਾ ਪੰਦਰਾਂ ਸਤਾਰਾਂ ਸੌ ਦਾ ਨੁਕਸਾਨ ਸੀ ਫਿਰ ਜੇ ਆਪਾਂ ਊਂ ਕਰਾਉਂਦੇ ਮਿੱਤਰੋ। ਆਪਾਂ ਦੇਖ ਲਿਆ ਸੀ ਕਾਰਡ ਜਾਂ ਗਾਰੰਟੀ ਪਈ ਸੀ,
ਚੌਦਾਂ ਸੌ ਰੁਪਏ ਦਾ ਮਾਰਕੀਟ ਦਾ ਰੇਟ ਆ, ਆਮ ਬੈਸਟ ਦਾ ਛੇ ਸੌ ਨੱਬੇ ਰੁਪਏ ਚ ਰਹੇਗਾ। ਦਸ ਸੌ ਨੱਬੇ ਰੁਪਈਆਂ ਦਾ ਸਟਿਚ ਕਰਿਆ ਬਣਿਆ ਬਣਾਇਆ ਹਜ਼ਾਰ।
ਬਣਿਆ ਬਣਾਇਆ। Welcome to my vlog, ਤੁਹਾਡਾ ਸਵਾਗਤ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ ਤਿੰਨ ਸੌ ਬਵੰਜਵਾਂ ਦਿਨ ਮਿੱਤਰੋ। ਆਹ ਦੇਖੋ ਸੈਜੂ ਕਿੱਥੇ ਚੜ ਕੇ ਦਿਖਾਓ ਬੇਟਾ ਦਰਸ਼ਕਾਂ ਨੂੰ, ਕਿਆ ਬਾਤ ਹੈ। ਇਹ ਸੈਜੂ ਸਟੰਟ ਕਰਦਾ ਮਿੱਤਰੋ, ਐ ਤੁਰਨ ਦਾ ਵੀ ਅੱਡੀ ਮਜ਼ਾ ਆਉਂਦਾ। ਇੱਧਰ ਸਾਡੀ ਮਿਲਾਉਂਦੇ ਆ ਤੁਹਾਨੂੰ, ਸਾਡੀ ਧੂਈ ਲੱਗ ਰਹੀ ਹੈ। ਇਹ ਸਾਡੀ ਦੋ ਨੰਬਰ ਧੂਈ ਹੈ ਮਿੱਤਰੋ, ਇਹਦੀ ਸਾਰੀ ਸੇਵਾ ਕਰਦਾ ਹੁੰਦਾ ਸਾਡਾ ਸੁਖਜੀਤ ਸਿੰਘ ਮਾਨ। ਇੱਧਰ ਚੱਕੋ ਮੋਟੂ ਜੀ, ਦਰਸ਼ਕਾਂ ਨੂੰ ਕਹਿ ਦੋ ਕਿ ਹੋਰ ਕੀ ਹਾਲ ਨੇ ਦਰਸ਼ਕੋ।
ਯਾਰ ਕਰਦੇ ਮੈਂ ਤੂੰ ਤੂੰ ਆਪਾਂ ਦੇਖਾਂ ਤੇ
ਉਹ ਯਾਰ ਕਹਿ ਦੇ ਯਾਰ, ਫੂਕਣੀ ਦੇਖੋ ਮਿੱਤਰੋ, ਫੂਕਣੀ ਵੀ ਚੈੱਕ ਕਰਾ ਦੇ ਦਰਸ਼ਕਾਂ ਨੂੰ। ਆਹ ਦੇਖੋ ਬਈ, ਇਹ ਫੂਕਣੀ ਫੂਕ। ਹੋਰ ਜੀ ਚਾਚਾ ਜੀ ਲੋਟੋ ਲੋਟ ਆ ਜੀ, ਪੂਰਾ ਚੱਲਦਾ ਕੰਮ ਮਿੱਤਰੋ ਧੂਈ ਦਾ।
ਹੈਲੋ ਠਾ
ਇਹ ਸਾਡੀ ਦੋ ਨੰਬਰ ਧੂਈ ਹੈ। ਇੱਧਰ ਸਾਡਾ ਸੈਜੂ ਵੀ ਸਟੰਟ ਮੈਨ ਮਿੱਤਰੋ, ਤੜਕੇ ਤੜਕੇ ਇਹ ਸਾਡੇ ਮਾਹੌਲ ਦੇਖੋ, ਇੱਧਰੋਂ ਧੁੰਦ ਪੈ ਚੁੱਕੀ ਹੈ। ਇਹ ਤਾਂ ਤੁਹਾਡਾ ਸਕੂਲ ਲੇਟ ਲੱਗਦਾ ਨੌ ਵਜੇ, ਕਰਮ ਨੂੰ ਛੱਡਿਆ ਆਏ ਤੇ ਵੀ ਸੈਜੂ ਚੜਦਾ ਸੀ ਮਿੱਤਰੋ।
ਇੱਕ ਸੌ ਬਵੰਜਾ।
ਆਏ ਕਿਆ ਬਾਤ ਹੈ,
ਪ੍ਰੀਤ ਵੀਰੇ, ਬੈਲੈਂਸ ਬਣਾਉਣਾ ਪਿਆ ਵੀਰੇ ਤੇ
ਕਿਆ ਬਾਤ ਹੈ, ਬੈਲੈਂਸ ਬਣਾ ਤਾਂ ਦਿੱਤਾ ਫਿਰ।
ਸਾਡੇ ਨਾਲ ਗਾਣੇ ਨਾਲ ਜੇ ਥੱਲੇ ਡਿੱਗੋਗੇ ਸਾਡਾ ਫੋਨ ਵੀ ਫੁੱਟੂਗਾ।
ਆਹ ਮਜ਼ਾ ਹੀ ਆ ਗਿਆ ਮਿੱਤਰੋ। ਇਹ ਉਹ ਇਹਨੂੰ ਦੇਖ ਕੇ ਮੈਨੂੰ ਉਹ ਪੁਲ ਦੀ ਯਾਦ ਆਈ ਜਿਹੜਾ ਇੱਕ ਆਪਾਂ ਨੂੰ ਲੈਸਨ ਜਿਹਾ ਹੁੰਦਾ ਸੀ, ਪਤਾ ਨਹੀਂ ਕਿਹੜੀ ਕਲਾਸ 'ਚ, ਉਹ 'ਚ ਭੇਡਾਂ ਜਿਹੀਆਂ ਪਾਰ ਕਰਦੀਆਂ ਹੁੰਦੀਆਂ ਨੇ ਦੋ ਬੱਕਰੀਆਂ, ਪਹਿਲਾਂ ਉਹ ਖੜੀ ਹੁੰਦੀ ਹੈ, ਫਿਰ ਇੱਕ ਬਹਿ ਜਾਂਦੀ ਹੈ, ਫਿਰ ਦੂਜੀ ਲੰਘ ਜਾਂਦੀ ਹੈ। ਇਹਨੂੰ ਦੇਖ ਕੇ ਨਾ ਮੈਨੂੰ ਉਹ ਯਾਦ ਆ ਗਿਆ ਜਦੋਂ ਮੈਂ ਇਹ ਤੇ ਤੁਰਿਆ, ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝਾ ਕੀਤਾ ਜਾਵੇ। ਤੇ ਤੂੰ ਹੀ ਸਾਡੀ ਪੂਰੀ ਓਕੇ ਰਿਪੋਰਟ ਹੈ। ਇੱਧਰ ਸਾਡੇ ਅੰਬੇਰੀਆਂ ਨੂੰ ਵੀ ਫਲ ਪੈ ਚੁੱਕਿਆ।
ਤੂੰ ਕਾ ਚੱਲੀ ਜਾਂਦੇ ਕਿ ਤੂੰ ਮਾ ਚੱਲੀ ਜਾਂਦਾ ਕਹਿੰਦਾ ਤੁਹਾਨੂੰ ਹਾਂ ਠੀਕ ਠਾਕ ਠਾਕ ਤੂੰ ਇਹ ਮਥਾ ਜੇ ਖਤੂਆ ਬਹੁਤ ਪੈ ਰਿਹਾ ਹੈ,
ਅੱਖਾਂ 'ਚ ਮੋਟੂ ਕਹਿੰਦਾ ਧੂੰਆਂ ਬਹੁਤ ਪੈ ਰਿਹਾ ਹੈ ਜੀ, ਬਹੁਤ ਬਹੁਤ ਮੁਸ਼ਕਲ ਨਾਲ ਚਲਾਉਣੀ ਪੈਂਦੀ ਹੈ ਜੀ ਧੂੰਈ, ਬਹੁਤ ਮਿਹਨਤ ਕਰਨੀ ਪੈਂਦੀ ਹੈ।
ਇਸ ਕਾਰਨ ਤੂੰ ਹੀ ਮਥਾ ਚੱਲ ਰਹੀ ਹੈ ਕਹਿੰਦੇ। ਇੱਕ ਤਰੇਲ ਬਹੁਤ ਪੈ ਰਹੀ ਆ, ਇਸ ਕਰਕੇ ਹੀ ਤੂੰ ਮਥਾ ਚੱਲ ਰਹੀ ਹੈ।
ਹਾਂ, ਇੱਕ ਤਾਂ ਤਰੇਲ ਬਹੁਤ ਪੈ ਰਹੀ ਹੈ, ਇੱਕ ਉਹਦੇ ਕਰਕੇ ਇਹ ਥੋੜਾ ਜਿਹਾ ਮੁਸੀਬਤ ਆਉਂਦੀ ਹੈ ਸਾਨੂੰ। ਬਾਕੀ ਸਾਡੇ ਕੋਲੇ ਅਸਲਾ ਬਰੂਦ ਆ। ਇੱਧਰ ਪਿਆ, ਕਿੱਥੇ ਪਿਆ ਆਪਣਾ ਆਹੋ ਲਾਉਣ ਵਾਲਾ ਤੂੰ ਹੀ ਰਾਸ਼ਨ ਆਏ ਚ ਕੱਪੜੇ ਲੀਰਾਂ ਨੇ ਅੱਗ ਲਾਉਣ ਨੂੰ ਮਿੱਤਰੋ, ਉਹ ਚ ਪਾਥੀਆਂ ਪੂਥੀਆਂ ਪਈਆਂ ਨੇ।
ਹੋਰ ਆ ਪਾਸੇ ਵੀ ਤਾਂ ਚੱਲਦੇ ਜਿਹੜੀਆਂ
ਹਾਂ ਆਹ ਦੇਖੋ ਪਾਥੀਆਂ ਲਿਫਾਫੇ ਚ ਰੱਖਣੇ ਪੈਂਦੇ, ਨਹੀਂ ਤੇਲ ਪੈ ਜਾਂਦੀ ਹੈ। ਇਹ ਆ ਸਾਡੀ ਧੂਈ, ਕਿਆ ਬਾਤ ਹੈ। ਉਹ ਹੁਣ ਫਿਰ ਸੈਜੂ ਨੇ ਜਾਣਾ ਸਕੂਲ, ਉਹਦਾ ਗਾਣਾ ਸੁਣੋ, ਇੱਕ ਨੇ ਨਵਾਂ ਗਾਣਾ ਬਣਾਇਆ ਗਾ।
ਉਹ ਰੱਬ ਦਾ ਕਮਾਇਆ ਜਿੱਥੇ ਕੰਮ ਸੀ, ਮਿੱਤਰਾਂ ਦਾ ਪੰਜਾਬ ਵਿਖੇ ਰੱਖਿਆ ਸਮਾਨ, ਇੱਥੇ ਕੋਈ ਕੰਮ ਮੀਤ ਹਜ਼ਾਰ ਦਾ। ਚੱਖ ਦੇਖੋ ਝਾੜੂਆਂ ਦੀ ਕਮਾਈ ਵਿੱਚ, ਲਾਠੀ ਵਿੱਚ ਦੇਖ ਪਰ ਸਰਪੰਚ ਵੇਖਿਆ।
ਕਿਆ ਬਾਤ ਹੈ।
ਰੰਗ ਦੇ ਪਰਾਸੀਆਂ ਤੇ ਭਗਤ ਮਾਨ ਦੀ ਰੱਖਿਆ ਭੁਲੇਖਾ ਜਦ ਤੇਰੇ ਵਰਗਾ। ਇੱਥੇ ਰੱਖਦੀ ਕਮਾਈ ਉੱਤੇ ਵੋਟਾਂ ਵਰਗੀ, ਜਿੱਥੇ ਰੱਖਿਆ ਪੰਜਾਬ ਦਾ ਰਾਕਾ ਰੱਖ ਕੇ।
ਆਪ ਲਿਖਿਆ ਇਹ ਆਪ?
ਹਾਂ।
ਕਿਆ ਬਾਤ ਹੈ ਜੀ, ਆਪ ਲਿਖਿਆ ਬਾਈ। ਐਡੇ ਕੇ ਜਵਾਕ ਨੇ, ਨਿੱਕੇ ਜਿਹੇ ਨੇ ਦੇਖੋ।
ਉਹ ਬੇੜੀਆਂ ਦੇ ਪਿੰਡਾਂ ਵਿੱਚ ਗਏ ਤੇ ਮਿੱਤਰਾ, ਰੱਬ ਦੀ ਕਮਾਈ ਕੀਤੀ ਕੀ ਸੀ, ਰੱਬ ਰੱਖਿਆ ਭੁਲੇਖਾ ਦਾ ਸਵਾਰ ਦਾ।
ਚਿੜੀਆਂ ਦੇਖੋ ਮਿੱਤਰੋ, ਕਿਆ ਬਾਤ ਹੈ। ਕਾਇਮ ਬਾਜ ਵੀ ਮਿੱਤਰੋ ਚੱਲੇ ਆ ਜੀ ਅਸੀਂ ਭੋਗ ਤੇ ਜੀ, ਵਿਦੇਸ਼ਾਂ ਦੇ ਸਮਾਧ ਤੇ, ਉਹ ਸ਼ਹੀਦਾਂ ਦੀ ਸਮਾਧ ਤੇ ਹੁੰਦਾ ਜੱਗ, ਉੱਥੇ ਚੱਲੇ ਆ ਵੀ।
ਭੋਗ ਤੇ ਜੀ।
ਹੋਰ ਜੀ ਸੀਪੂ ਜੀ?
ਹੋਰ ਵਧੀਆ ਜੀ, ਖਾਲਸਾ ਜੀ ਠੀਕ ਹੈ ਜੀ। ਤੁਸੀਂ?
ਪਰਨੇ ਸਜਾਏ ਨੇ ਸਾਰਿਆਂ ਨੇ।
ਹਾਂ ਜੀ ਹਾਂ, ਠੰਡ ਹੋ ਗਈ ਨਾ ਫਿਰ ਤੋਂ।
ਹੋਰ ਠੰਡ, ਮੈਂ ਵੀ ਹੁਣ ਪੱਗ ਬੰਨਿਆ ਕਰੂ ਤੜਕੇ ਉੱਠ ਕੇ।
ਵਧੀਆ ਜੀ ਵਧੀਆ, ਬਹੁਤ ਵਧੀਆ।
ਆਹ ਸਮਾਧਾਂ ਮਿੱਤਰੋ, ਚੂਮਕ ਬਹੁਤ ਆਪਣੇ ਕੈਮਰੇ ਮੋਬਾਈਲ ਦੀ ਵੀ। ਮੱਥਾ ਟੇਕਣ ਤੋਂ ਬਾਅਦ ਲਿਆ ਆਪਾਂ ਭੋਗ ਮਿੱਤਰੋ, ਤੇ ਫਿਰ ਬੈਠੇ ਸੀ ਪੰਗਤ 'ਚ ਪ੍ਰਸਾਦੇ ਛਕਣ। ਪ੍ਰਸਾਦੇ ਵਰਤਾ ਰਹੇ ਨੇ, ਸੰਗਤਾਂ ਛਕ ਰਹੀਆਂ। ਫਿਰ ਆਪਾਂ ਵੀ ਛਕੇ ਮਿੱਤਰੋ ਪ੍ਰਸਾਦੇ। ਫਿਰ ਲਈ ਜਲੇਬੀ ਮਿੱਤਰੋ, ਜਲੇਬੀ। ਪ੍ਰੇਮ ਜੀ ਕਾਇਮ ਹੋ?
ਹਾਂਜੀ, ਬਹੁਤ ਵਧੀਆ ਜੀ।
ਸੇਵਾ?
ਹੋਰ ਠੀਕ ਠਾਕ ਹੈ?
ਹਾਂ ਵਧੀਆ ਵਧੀਆ, ਜਮਾ ਚੜ ਜਮਾ ਜਮਾ ਓਕੇ ਰਿਪੋਰਟ, ਚੜ੍ਹਦੀ ਕਲਾ।
ਵਧੀਆ ਚੱਲ ਰਹੀ ਹੈ। ਹੋਰ ਪਰਿਵਾਰ ਠੀਕ ਹੈ? ਵਧੀਆ ਭਰਾ,
ਯਾਰ ਆਪਣਾ ਮਿਲ ਗਿਆ ਜੀ ਪ੍ਰੇਮ। ਹੋਰ ਜੀ ਪ੍ਰੇਮ ਜੀ, ਹੁਣ ਸੁਣਾਓ, ਲੋਟਾ ਕੰਮ?
ਬਹੁਤ ਵਧੀਆ ਭਰਾ, ਬਹੁਤ ਵਧੀਆ, ਵਧੀਆ ਵਧੀਆ, ਜਮਾ ਚੜ੍ਹਦੀ ਕਲਾ ਹੈ,
ਚੜ੍ਹਦੀ ਕਲਾ ਜਮਾ। ਕਿਆ ਬਾਤਾਂ ਹੀ, ਪੱਗ ਕਿਆ ਜੱਜਦੀ ਆ ਯਾਰ, ਪੂਰੇ ਓਕੇ ਰਿਪੋਰਟ ਹੀ ਲੱਗਦਾ।
ਪੂਰਾ ਓਕੇ ਹੈ।
ਹੂੰ ਹੋਰ ਸੁਣਾ ਆਪਣੇ ਦਰਸ਼ਕਾਂ ਨੂੰ ਬਲੌਗ ਦੱਸ ਪਹਿਲਾਂ ਕਿਵੇਂ ਹੁੰਦੇ ਨੇ।
ਹਾਂ, ਬਹੁਤ ਵਧੀਆ ਹੁੰਦੇ ਨੇ ਬਲੌਗ। ਬਾਕੀ ਮਿਹਨਤ ਕਰ ਰਿਹਾ ਪ੍ਰੀਤ ਆਪਣਾ, ਇਹਦਾ ਸਾਥ ਦਿਆ ਕਰੋ ਤੇ ਬਲੌਗ ਸ਼ੇਅਰ ਕਰਿਆ ਕਰੋ, ਇਹਦੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਜੇ ਕੋਈ ਗੱਲਬਾਤ ਹੁੰਦੀ ਹੈ ਉਹ ਦੱਸਿਆ ਕਰੋ।
ਓਕੇ ਰਿਪੋਰਟ। ਹੂੰ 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 ਹੂੰ
ਤੇ ਟੌਪਿਕ ਕੋਈ ਹੋਰ ਚੇਂਜ ਕਰਨਾ ਹੁੰਦਾ, ਕੋਈ ਗੱਲਬਾਤ ਕਰਨੀ ਹੁੰਦੀ ਉਹਦੇ ਬਾਰੇ ਦੱਸਿਆ, ਉਹਦੇ ਬਾਰੇ ਫਿਰ ਇਹਨੂੰ ਪਤਾ ਲੱਗਦਾ, ਫਿਰ ਉਹਦੇ ਬਾਰੇ ਤੁਹਾਨੂੰ ਗੱਲਬਾਤ ਕਰਿਆ ਕਰੂ।
ਹਾਂ
ਇਹ ਕੋਈ ਨਵੀਂ ਹੁੰਦੀ ਹੈ ਵੀ ਇਹ 'ਤੇ ਧਿਆਨ ਦੇਣਾ ਹੈ, ਉਹ ਦੱਸਿਆ ਕਰੋ, ਫਿਰ ਨਵੀਂ ਗੱਲਬਾਤ ਵੀ ਇਹ ਤੁਹਾਡੇ ਸਾਹਮਣੇ ਧਰੂਗਾ।
ਸਹੀ ਗੱਲ ਆ। ਹੂੰ ਹਾਂ
ਬਾਕੀ ਜਿਹੋ ਜਿਹਾ ਕੰਮ ਕਰ ਰਿਹਾ ਇਹ ਬਹੁਤ ਵਧੀਆ ਕਰ ਰਿਹਾ, ਸਮਾਜ ਸੇਵਾ ਕੰਮ ਕਰ ਰਿਹਾ।
ਹਾਂ ਆਈ ਆ ਯਾਰ, ਆਪਾਂ ਤਾਂ ਜਿਵੇਂ ਕਹਿੰਦੇ ਹੁੰਦੇ ਆ ਲੱਗੇ ਹੋਏ ਆ ਪ੍ਰੇਮਾ ਵੀ ਯਾਰ ਸੁਧਰੋ, ਮੈਂ ਤਾਂ ਕਹਿ ਸਕਦਾ ਗੱਲਾਂ।
ਹਾਂ, ਬਾਕੀ ਸਮ ਹਾਂ ਬਸ ਇਹਨਾਂ ਇਹਦਾ ਕਹਿਣਾ ਸਮਝਣਾ ਦੇਖ ਉਹ ਅਗਲੇ ਨੇ, ਇੰਨੀ ਬਹੁਤ ਹੈ ਜਿੰਨਾ ਇਹ ਤੁਹਾਡਾ ਸਾਥ ਦਿੰਦਾ, ਇਹਦਾ ਵੀ ਸਾਥ ਦਿਓ।
ਹਾਂ ਹਨਾ ਯਾਰ, ਮੈਂ ਤਾਂ ਮੈਂ ਤਾਂ ਇਹੀ ਕਹਿਣਾ ਹੁੰਦਾ ਪ੍ਰੇਮ ਵੀ ਕਹੋ ਯਾਰ ਮੈਨੂੰ, ਮੈਂ ਤਾਂ ਭਾਈ ਚੌਵੀ ਘੰਟੇ ਚ ਕਦੋਂ ਮਰਜ਼ੀ ਫੋਨ ਲਾਓ ਯਾਰ, ਮੈਂ ਤਾਂ ਤੁਹਾਡੇ ਨਾਲ ਖੜਾ ਹੈ ਵੀ ਤੁਰਨਾ ਆਪ ਪਊ ਤੁਹਾਨੂੰ।
ਹਾਂ, ਸਹੀ ਗੱਲ ਹੈ। ਹਾਂ, ਇਹ ਤੁਹਾਡੇ ਨਾਲ ਖੜਾ ਗਾ। ਹੂੰ, ਤੁਰਨਾ ਆਪ।
ਹੂੰ ਵੀ ਆਪਾਂ ਰਾਹ ਦਿਖਾ ਸਕਦੇ ਹਾਂ ਗੱਲਾਂ।
ਹਾਂ, ਸਹੀ ਗੱਲ ਹੈ, ਰਾਹ ਦਿਖਾ ਸਕਦਾ।
ਹੂੰ ਹੋਰ ਤੂੰ ਸੁਣਾ ਕਿਵੇਂ ਆ ਯਾਰ?
ਹੋਰ ਵਧੀਆ, ਬਹੁਤ ਵਧੀਆ, ਠੀਕ ਠਾਕ।
ਮੈਂ ਤਾਂ ਜਿਵੇਂ ਕਹਿਣਾ ਹੁੰਦਾ ਪੁਰਾਣੇ ਯਾਰਾਂ ਨੂੰ ਦੇਖ ਕੇ ਮਿਲ ਕੇ ਉਹੀ ਅੱਡੀ ਜਿਹੜੀ ਖੁਸ਼ੀ ਮੈਂ ਕਹਿਣਾ, ਹੋਰ ਮੱਲੋ ਮੱਲੀ ਹਾਸੀ ਨਿਕਲਦੀ ਆ।
ਹੂੰ, ਸਹੀ ਗੱਲ ਹੈ। ਹੋਰ ਦਿਲ ਖੁਸ਼ ਹੋ ਜਾਂਦਾ ਹੈ। ਹੂੰ, ਸਹੀ ਗੱਲ ਹੈ। ਹਾਂ, ਵਧੀਆ ਲੱਗਦਾ। ਬਾਕੀ ਤੈਨੂੰ ਵੀ ਤੇਰੀਆਂ ਦੇਖਦਾ ਮੈਂ, ਬਹੁਤ ਵਧੀਆ ਲੱਗਦੀਆਂ ਦੇਖ।
ਹਾਂ ਪਾਉਣਾ ਹੀ ਮੈਂ ਤਾਂ ਯਾਰ ਯਾਰਾਂ ਦੋਸਤਾਂ ਲਈ ਵੀ ਪ੍ਰੇਮ ਜਿਵੇਂ ਆਪਾਂ ਕਹਿੰਦੇ ਹੁੰਦੇ, ਮੈਂ ਤਾਂ ਯਾਰ ਹੁਣ ਉਹਨਾਂ ਨੂੰ ਵੀ ਐਂ ਕਹਿਣਾ ਨਾ ਵੀ ਮੈਂ ਤਾਂ ਜੰਗ ਜਿੱਤੀ ਬੈਠਾ ਯਾਰ, ਆਪਾਂ ਤਾਂ ਪਤਾ ਯਾਰ, ਮੈਂ ਤਾਂ ਐਂ ਕਹਿਣਾ ਵੀ ਤੁਸੀਂ ਵੀ ਨਿਕਲੋ ਇੱਥੋਂ।
ਹੂੰ, ਹਾਂ ਹਾਂ, ਸਹੀ ਗੱਲ ਹੈ ਹੁਣ। ਹਾਂ, ਬਾਕੀ ਮੈਨੂੰ ਇੱਕ ਹੋਰ ਵਧੀਆ ਲੱਗਦੀ ਹੈ ਤੇਰੀ ਗੱਲ, ਤੈਂ ਲੋਕਾਂ ਨੇ ਚਾਹੇ ਖੱਟਿਆ ਚ ਕੁਛ ਨਾ ਖੱਟਿਆ ਹਨਾ, ਮੈਨੂੰ ਇੱਕ ਦੇਖਣ 'ਚ ਵਧੀਆ ਲੱਗੀ ਗੱਲ।
ਹੂੰ ਹੂੰ ਹੂੰ
ਪ੍ਰੀਤ ਦੇ ਇਸ ਟਾਈਮ ਜਿਹੜਾ ਮਾਂ ਪਿਓ ਨੂੰ ਸੁੱਖ ਚਾਹੀਦਾ ਹੁੰਦਾ ਗਾ, ਪ੍ਰੀਤ ਦਾ ਐਟਮ ਇਹਦੀ ਮਾਂ ਨੂੰ ਬਹੁਤ ਸੁੱਖ ਦਿੱਤਾ, ਬਹੁਤ ਖੁਸ਼ ਆ ਯਾਰ।
ਹਾਂ ਹਾਂ
ਮੈਂ ਦੇਖਿਆ, ਮੈਂ ਦੇਖਦਾ ਹੁੰਦਾ ਵੀਡੀਓ।
ਹਾਂ ਪਰਿਵਾਰ ਹੀ ਸਾਰਾ। ਮੈਂ ਤਾਂ ਹੀ ਤਾਂ ਕਹਿਣਾ ਯਾਰ ਵੀ ਮੈਂ ਤਾਂ ਚੰਗ ਦਿੱਤੀ ਬੈਠਾ ਯਾਰ, ਜੇ ਮੈਨੂੰ ਐ ਹੋਵੇ ਮੈਂ ਆਪਾਂ ਤਾਂ ਖੁਸ਼ ਹਾਂ ਪ੍ਰੇਮ ਆਪਦੀ ਲਾਈਫ 'ਚ ਵੀ, ਤਾਂ ਹੀ ਮੈਂ ਦਿਖਾਉਣਾ ਉਹੀ ਐ।
ਹਾਂ ਹਾਂ ਜਿੰਨਾ ਹੂੰ ਜਿੰਨਾ ਹਾਂ
ਮੈਂ ਐ ਥੋੜੀ ਦਿਖਾਉਣਾ ਵੀ ਮੈਂ ਕਿਸੇ ਨੂੰ ਸੋਹਣਾ ਲੱਗਾ ਜਾਂ ਫਲਾਣਾ, ਮੈਂ ਤਾਂ ਜਿਹੀ ਜੀ ਜ਼ਿੰਦਗੀ ਉਹ ਹੈ ਜੀ ਮੂਹਰੇ ਧਰ ਦਿੰਦਾ ਵੀ ਠੀਕ ਆ ਯਾਰ।
ਹਾਂ ਜਿਹੋ ਜਿਹੀ ਹੈਗੀ ਆ ਨਾ, ਹਾਂ ਉਹੋ ਜਿਹੀ ਜਿਹੋ ਜਿਹੀ ਹੈਗੀ ਆ ਉਹੋ ਜਿਹੀ ਇਹ ਸਾਹਮਣੇ ਲਿਆਉਂਦਾ ਗਾ।
ਆਪ ਹਾਂ ਹਾਂ ਹੂੰ ਹਾਂ ਨਾ ਨਾ thank you ਯਾਰ।
ਬਾਕੀ ਇਹਦੀ ਮਾਂ ਬਹੁਤ ਖੁਸ਼ ਹੈ, ਮੈਨੂੰ ਵਧੀਆ ਲੱਗਿਆ ਇਹ ਦੇਖਣ 'ਚ ਗੱਲ। ਹੂੰ ਹੋਰ ਵਧੀਆ।
ਹੋਰ ਸੁਣਾ? ਬਸ ਚੱਕ ਦਿਆਂਗੇ ਫੱਟੇ, ਮੈਂ ਕਿਹਾ ਤੈਨੂੰ ਪਤਾ ਹੀ ਹੈ।
ਓਕੇ, ਹਾਂ ਸਹੀ ਗੱਲ ਹੈ, ਤੂੰ ਆਪਦਾ ਕੰਮ ਜਾਰੀ ਰੱਖ,
ਹਾਂ
ਪ੍ਰੀਤ ਭਾਈ ਮੇਰੀ ਵੀ ਪ੍ਰੀਤ ਭਾਈ।
ਸਮਝਣਾ ਨਾ ਸਮਝਣਾ ਉਹ ਲੋਕਾਂ ਦੀ ਸਿਰਦਰਦੀ ਹੈ।
ਆ ਸਣੀ ਆ ਗਿਆ ਜੀ ਆਪਣਾ ਭਰਾ।
ਹਾਂ
ਹਾਂਜੀ ਸਣੀ ਜੀ, ਕਾਇਮ?
ਹਾਂ, ਮੇਰੀ ਵੀ ਸੇਵਾ ਹੁੰਦੀ ਆ, ਮੇਰੀ ਵੀ ਸੇਵਾ ਹੋਈ ਜਾਂਦੀ ਰਾਤ ਨੂੰ।
ਹੂੰ ਹਾਂ,
ਨਹੀਂ ਸੇਵਾ ਕਰਦੇ ਬਾਬਿਆਂ ਦੀ,
ਵੈਰੀ ਗੁੱਡ ਵੈਰੀ ਗੁੱਡ। ਹੋਰ ਲੋਟ ਹੈ?
ਸੇਵਾ ਕਰਦੇ ਆ, ਅਸੀਂ ਸਾਰੇ ਸੇਵਾ ਕਰੀ ਜੰਨੇ ਆ।
ਬਸ
ਆਵੇ ਸਾਰੇ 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 ਘਰ ਸੇਵਾ ਕਰੀ।
ਸਣੀ ਵੀ ਸੇਵਾ ਕਰ ਰਿਹਾ ਮਿੱਤਰੋ ਪੂਰੀ, ਦਿਖਾਤਾ ਸਣੀ ਤੈਨੂੰ।
ਹੂੰ
ਹੋਰ ਲੋਟ ਹੈ?
ਹੋਰ ਵਧੀਆ ਭਰਾ, ਵਧੀਆ ਠੀਕ ਠਾਕ।
ਓਕੇ ਜੀ ਓ। ਹਾਂਜੀ ਗੁਰਜੀਤ ਜੀ, ਵਧੀਆ ਵਧੀਆ, ਕਰ ਲੋ ਸੇਵਾ। ਇੱਧਰ ਧਰਨੇ ਭਾਂਡੇ ਮਿੱਤਰੋ। ਵਧੀਆ ਵਧੀਆ ਬਾਈ ਵਧੀਆ। ਹੋਰ ਲੋਟੋ? ਵਧੀਆ ਵਧੀਆ ਵਧੀਆ, ਆ ਗਿਆ ਬਸ, ਤਿਆਰੀ ਰੱਖੋ। ਇੱਕ ਮਿਲ ਗਿਆ ਮਿੱਤਰੋ, ਫਿਰ ਆਪਾਂ ਨੂੰ ਸੇਵਕ ਤੋਂ ਪੁੱਛਦੇ ਆਂ ਵੀ ਸੇਵਕ ਇਹ ਕਿੰਨੇ ਕ ਟਾਈਮ ਦਾ ਚੱਲਦਾ ਬਾਬੇ ਦੀ ਸਮਾਧ ਤੇ, ਕੀ ਗੱਲਬਾਤ ਹੈ, ਕਿਵੇਂ ਹੈ, ਕਿਹੜੇ ਤੁਸੀਂ ਤਾਂ ਸਿੱਧੂ ਆ ਗਏ, ਇਹ ਵਿਦੇਸ਼ਾਂ ਦੀ ਆਉਂ ਸਮਾਧ ਤਾਂ ਨਾ।
ਨਾ ਨਾ ਕੋਈ ਨਹੀਂ ਮਰੀਜ਼। ਤੇ ਆਹ ਪਹਿਲਾਂ ਅਸੀਂ ਖੰਡ ਜੱਗ ਕਰਦੇ ਹੁੰਦੇ ਸੀਗੇ ਛੇ ਮਹੀਨੇ ਪਿੱਛੋਂ, ਹਾਂ ਸਾਲ ਚ ਕੇਰਾਂ ਹਾੜ ਹਾੜੀ ਹੋਣੀ।
ਹਾਂ ਪਹਿਲਾਂ ਵੀ ਹਾੜੀ ਸੋਹਣੀ। ਹਾਂ
ਤੇ ਹੁਣ ਅਸੀਂ ਉੱਨੀ ਖੰਡ ਪਾਠ ਕਰਾਤੇ ਬਈ।
ਉੱਨੀ ਮਤਲਬ ਕਿ ਸਾਲ ਬਾਅਦ ਕਰਾਉਣੇ ਹੁਣ ਵੀ ਕਿ ਛੇ ਮਹੀਨੇ ਬਾਅਦ?
ਹਾਂ ਸਾਲ ਬਾਅਦ ਸਾਲ ਬਾਅਦ ਕਰਾਉਣੇ ਹੈਗੇ।
ਸਾਲ ਬਾਅਦ, ਉੱਨੀ ਸਾਲ ਤਾਂ ਇਹੀ ਹੋ ਗਏ ਲਗਾਤਾਰ।
ਹਾਂ ਹਾਂ ਕੁਛ ਸੇਵਾ ਹੋ ਜਾਂਦੀ ਹੈਗੀ, ਇੱਕ ਸਾਲ ਪਿੱਛੋਂ ਕਰਾ ਦੇਣਾ ਸਾਰੇ ਘਰ ਇਕੱਠੇ ਹੋ ਕੇ।
ਹਾਂ ਨਾ ਨਾ ਵਧੀਆ ਵਧੀਆ, ਸਾਰੀ ਮਤਲਬ ਕਿ
ਫਿਰ ਰੋਟੀ ਰਾਟੀ ਸਾਰੀ ਲੰਗਰ ਲੰਗਰ ਉਰੀ ਛਕਦੇ ਹਾਂ ਸਾਰੇ, ਅਸੀਂ ਸਾਰੇ ਸੇਵਾ ਕਰਦੇ ਹਾਂ ਉਰੇ ਤੇ ਇਕੱਠੇ।
ਕਿੰਨੇ ਤਿੰਨ ਦਿਨ ਚੱਲਦਾ ਕੰਮ ਉਰੇ ਜਿਵੇਂ?
ਹਾਂ ਤਿੰਨ ਦਿਨ ਤਿੰਨ ਦਿਨ ਖੰਡ ਪਾਠ ਦਾ ਜਿੰਨੇ ਦਿਨ ਹੁੰਦਾ।
ਹਾਂ ਸਾਰੇ ਘਰਾਂ ਦੀ ਰੋਟੀ ਇੱਥੇ ਹੁੰਦੀ ਹੋਣਾ ਸਵੇਰੇ ਸ਼ਾਮ
ਹਾਂ ਸਾਰੀ ਰੋਟੀ ਟੁੱਕ ਬਈ ਇੱਥੇ ਸਾਰੇ ਪਰਿਵਾਰ ਸਾਰੇ ਉਰੀ ਰਹਿੰਦੇ ਹੈਗੇ, ਜਿਹੜਾ ਜਾਂਦਾ ਉੱਥੇ ਜਾ ਆਉਂਦੇ ਨੇ ਘਰੇ, ਕੰਮ ਧੰਦਾ ਹੁੰਦਾ ਇਹ ਡੰਗਰਾਂ ਡੁੰਗਰਾਂ ਦਾ।
ਨਾ। ਹਾਂ ਹਾਂ ਨਾ ਆ ਉਦੋਂ ਪਹਿਲਾਂ ਆਉਂਦਾ ਜੱਗ ਉਰੇ, ਪਹਿਲਾਂ ਅਸੀਂ ਵੀ ਆਉਂਦੇ ਹੁੰਦੇ ਜੱਗ ਜਦੋਂ ਨਿੱਕੇ ਹੁੰਦੇ ਛੋਟੇ ਹੁੰਦੇ ਸਾਈਕਲਾਂ ਤੇ ਇੱਥੇ।
ਬਾਕੀ ਤਾਂ ਪੁੰਨ ਹੋ ਜਾਂਦਾ ਬਾਈ, ਇਹ ਵੱਡੀ ਗੱਲ ਤਾਂ। ਹਾਂ ਪਹਿਲਾਂ ਐਂ ਸੀਗਾ ਪੁੰਨ ਪੰਨ ਹੋ ਜਾਂਦਾ, ਨਹੀਂ ਇਕੱਲੇ ਇਕੱਲੇ ਘਰੇ ਔਖਾ ਵੀ ਕਰਾਉਣਾ ਬਈ, ਸਾਰੇ ਰਲ ਮਿਲ ਕੇ ਕਰਾ ਦਿੰਦੇ ਹੈਗੇ।
ਹੂੰ ਹਾਂ ਨਾ ਨਾ ਵਧੀਆ ਵਧੀਆ,
ਨਾਲੇ ਹੁਣ ਇਹ ਤੋਂ ਬਾਅਦ ਵਿਹਲੇ ਹੋਣਾ, ਕਣਕਾਂ ਕੁਣਕਾਂ ਨੂੰ ਪਾਣੀ ਲੱਗ ਜਾਂਦਾ ਹੈਗਾ।
ਨਾ ਵਧੀਆ ਗੱਲ ਆ ਯਾਰ, ਵਧੀਆ ਉਪਰਾਲਾ ਹਨਾ। ਹੋਰ ਸੁਣਾ? ਅੱਜ ਉੱਥੇ ਵੀ ਮਿਲਾ ਕੇ ਆਪਾਂ
ਹੋਰ ਵਧੀਆ। ਅੱਜ ਹੱਥ ਨੇ ਉੱਥੇ ਮੈਂ ਗੋਗੀ ਮਿੱਤਰੀ ਕੇ ਹੱਥ ਨੇ ਪਾਰਟੀ, ਉੱਥੇ ਵੀ ਚੱਲਣਾ ਅੱਜ,
ਉੱਥੇ ਵੀ ਗੋਗੀ ਮਿਸਤਰੀ ਖੇ ਪਾਰਟੀ ਆ ਮਿੱਤਰੋ, ਉੱਥੇ ਵੀ ਚੱਲਣਾ ਆਪਾਂ, ਉੱਥੇ ਵੀ ਦਰਸ਼ਕਾਂ ਨਾਲ ਕਰਾਂਗੇ, ਉੱਥੇ ਹੋਰ ਹਿਸਾਬ 'ਚ ਕਰਾਂਗੇ।
ਉੱਥੇ ਹੋਰ ਹਿਸਾਬ ਤੇ ਕਰਾਂਗੇ।
ਉੱਥੇ ਦੀ ਹੁਣ ਆਹ ਬੋਲੀ ਆ ਮਿੱਤਰੋ, ਉਹਦੀ ਬੋਲੀ 'ਚ ਥੋੜਾ ਫਰਕ ਹੋਊਗਾ, ਉਦੋਂ ਵੀ ਵਿਚਾਰ ਦਵਾਵਾਂਗੇ ਤੁਹਾਨੂੰ, ਬਾਕੀ ਬਲੌਗ 'ਚ ਦੇਖੋ ਤੁਸੀਂ।
ਉਹ ਕਿਉਂ, ਉਹ ਕੀ ਫਰਕ ਵੇ? ਟੱਚਰਾਂ ਕਰਦਾ ਟੱਚਰਾਂ।
ਨਾ ਨਾ ਚੌੜ, ਹੋਰ ਕੀ ਆ, ਹੋਰ ਲੋਟਾ?
ਹੋਰ ਵਧੀਆ, ਹੋਰ ਵਧੀਆ।
ਓਕੇ ਯਾਰ। ਫਿਰ ਮਿੱਤਰੋ ਅਸੀਂ ਘਰਾਂ ਨੂੰ ਖਾ ਆ ਚੁੱਕੇ ਆ ਫਿਰ ਘਰੇ ਮਿੱਤਰੋ, ਜਲੇਬੀਆਂ ਜਲੂਬੀਆਂ ਖਾਧੀਆਂ ਹੋਈਆਂ ਨੇ। ਚੰਗਾ ਜੀ ਸੀਪੂ ਜੀ, ਮਿਲਦੇ ਆ ਫਿਰ। ਹਾਂ।
ਫੇਰ ਆ ਗਿਆ ਸੀ ਮਿੱਤਰੋ ਇਨਵਰਟਰ ਠੀਕ ਕਰਨ ਵਾਲਾ ਵੀਰ, ਕਿਉਂਕਿ ਆਪਣੀ ਕੰਪਲੇਨ ਜੀ ਪਾਈ ਹੋਈ ਸੀ ਦੋ ਦਿਨ ਪਹਿਲਾਂ ਦੀ। ਚਾਰਜ ਕਰਨ ਨੂੰ ਹੀ ਹਟ ਗਿਆ ਸੀ ਯਾਰ ਇਹ, ਪਤਾ ਨਹੀਂ ਕੀ ਚੱਕਰ ਪੈ ਗਿਆ ਜੀ ਇਹਦਾ। ਹੁਣ ਉਹ ਵੀ ਸਿਲਵਰ ਚ ਆਉਂਦੇ ਨੇ ਹਨਾ ਬਾਈ, ਪਹਿਲਾਂ ਤਾਂਬੇ ਚ ਆਉਂਦੇ ਸੀ ਹਨਾ,
ਹਾਂਜੀ, ਹੁਣ ਇਹ ਐਲੂਮੀਨੀਅਮ 'ਚ ਹੀ ਆਉਣ ਲੱਗ ਗਏ।
ਅਲੂਮੀਨੀਅਮ ਜੀ। ਹਾਂ, ਮੈਂ ਕਿਹਾ ਯਾਰ ਹੈਰਾਨੀ ਹੋਈ, ਮੈਂ ਕਿਹਾ ਬਠਿੰਡੇ ਤੋਂ ਬਾਈ ਆਉਂਦਾ ਹੈ ਚੱਲ ਕੇ। ਠੀਕ ਹੈ ਯਾਰ। ਫਿਰ ਕਰਿਆ ਚੈੱਕ ਬਾਈ ਨੇ, ਦੇਖਿਆ ਵੀ ਕੀ ਪ੍ਰੋਬਲਮ ਆ, ਕੀ ਚੱਕਰ ਪਿਆ
ਕਾਰਡ ਖਰਾਬ ਹੋ ਗਿਆ।
ਹੈ ਜੀ।
ਕਾਰਡ ਖਰਾਬ ਹੋ ਗਿਆ।
ਕੀ ਖਰਾਬ ਖਰਾਬ ਹੋ ਗਿਆ ਵੀਰੇ?
ਆਹ ਕਾਰਡ ਖਰਾਬ ਹੋ ਗਿਆ।
ਕਾਰਡ?
ਹਾਂਜੀ।
ਅੱਛਾ ਜੀ, ਕਾਰਡ ਖਰਾਬ ਹੋ ਗਏ ਮਿੱਤਰੋ, ਇਹ ਪ੍ਰੋਬਲਮ ਪਈ ਸੀ। ਆਹ ਮੱਚ ਗਿਆ ਸੀ ਐ ਵੀਰੇ?
ਹਾਂਜੀ ਵੀਰੇ।
ਅੱਛਾ ਜੀ,
ਇਹ ਲਾਈਟ ਲੂਟ ਵੱਧ ਆ ਗਈ ਨਾ, ਉਹਦੇ ਕਰਕੇ ਹੋ ਗਿਆ।
ਹਾਂ ਲਾਈਟ ਲੂਟ ਦੇ ਚੱਕਰ ਕਰਕੇ ਪੈ ਗਿਆ ਮਿੱਤਰੋ ਬਾਦਲ ਦਾ ਬਾਈ ਨੇ। ਲੂਮੀਨਸ ਫਿਰ ਪੂਰੀ ਓਕੇ ਰਿਪੋਰਟ ਆ ਯਾਰ,
ਹਾਂਜੀ ਹਾਂਜੀ।
ਗਰੰਟੀ ਦਿੱਤੀ ਸੀ ਮਿੱਤਰੋ। ਆ ਪਈ ਆਪਾਂ ਨੂੰ ਲਿਖ ਕੇ, ਹਾਲੇ ਰਹਿੰਦੇ ਸੀ ਚਾਰ ਛੇ ਚੌਵੀ ਨੂੰ ਲਿਆ ਸੀ, ਪਏ ਨੇ ਹਾਲੇ ਛੇ ਮਹੀਨੇ। ਪਰ ਜਦੋਂ ਕਿਰਾਂ ਖੁੱਲ੍ਹ ਜੇ ਫਿਰ ਹੁਣ ਤਾਂ ਗਰੰਟੀ ਖਤਮ ਆ ਬਸ, ਹਾਲੇ ਫੇਰ ਛੇ ਮਹੀਨੇ ਦਾ ਫੇਰ
ਨਹੀਂ ਨਹੀਂ ਜੀ। ਹਾਂਜੀ, ਜਿੰਨਾ ਚਿਰ ਗਰੰਟੀ ਤੁਹਾਨੂੰ ਲਿਖ ਕੇ ਦਿੱਤੀ ਜਿੰਨੀ ਉਨੀ ਮਿਲੂਗੀ।
ਹੈ। ਅੱਛਾ ਜੀ, ਅੱਛਾ ਠੀਕ ਆ ਮਿੱਤਰੋ। ਹਾਂ ਬਾਈ, ਐ ਨਹੀਂ ਹੈਗਾ ਵੀ ਜੇ ਖੁੱਲ੍ਹ ਜੇ ਫੇਰ ਹੈ। ਮੈਂ ਤਾਂ ਮੈਂ ਮੈਂ ਕਹਿੰਦਾ ਨਹੀਂ ਕੋਈ।
ਨਹੀਂ ਨਹੀਂ, ਇੱਕ ਵਾਰੀ ਖੁੱਲ੍ਹ ਗਿਆ, ਉਸ ਤੋਂ ਬਾਅਦ ਗਰੰਟੀ ਦੇ ਅੰਦਰ ਜਿੰਨਾ ਮਰਜ਼ੀ ਸੈੱਟ ਕਰਾ ਸਕਦੇ ਹੋ।
ਹਾਂ, ਅੱਛਾ ਜੀ, ਇਹ ਆ ਬਾਈ ਐਂ ਕਹਾਣੀ। ਬਠਿੰਡੇ ਤੋਂ ਆਇਆ ਵੀਰੇ ਫਿਰ?
ਹਾਂਜੀ।
ਬਠਿੰਡੇ ਤੋਂ ਫਿਰ ਲਵੇ ਲਾਉਣੇ ਆਲ ਪੰਜਾਬ ਵਾਂਗੂ ਤੇਰੇ ਕੋਲੇ ਕਿੰਨਾ ਕਿੰਨਾ ਕੁ ਏਰੀਆ ਆ ਜਾਂਦਾ ਪੰਜਾਬ ਦਾ?
ਨਹੀਂ, ਮੈਂ ਮਾਨਸਾ, ਬਠਿੰਡਾ, ਬਰਨਾਲਾ।
ਮਾਨਸਾ, ਬਠਿੰਡਾ, ਬਰਨਾਲਾ, ਤਿੰਨ ਜ਼ਿਲ੍ਹੇ ਬਾਈ ਕੋਲੇ ਨੇ ਬਾਈ ਲੂਮੀਨਸ ਦੇ।
ਹਾਂਜੀ।
ਠੀਕ ਹੈ ਜੀ। ਬਾਕੀ ਸਰਵਿਸ ਵੀ ਓਕੇ ਰਿਪੋਰਟ ਹੈ ਬਾਈ, ਪਰਸੋਂ ਲਿਖਾਈ ਸੀ ਅਸੀਂ, ਤੀਜੇ ਦਿਨ ਨੂੰ ਮਿੱਤਰੋ ਆ ਗਏ ਬਾਈ। ਨਾ ਨਾ ਠੀਕ ਹੈ ਬਾਈ, ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ thank you ਯਾਰ। ਬਾਈ ਕਹਿੰਦਾ ਪੰਦਰਾਂ ਸਤਾਰਾਂ ਸੌ ਦਾ ਨੁਕਸਾਨ ਸੀ ਫਿਰ ਜੇ ਆਪਾਂ ਊਂ ਕਰਾਉਂਦੇ ਮਿੱਤਰੋ, ਆਪਾਂ ਦੇਖ ਲਿਆ ਸੀ ਕਾਰਡ ਜਾਂ ਗਾਰੰਟੀ ਪਈ ਸੀ, ਫਾਇਦਾ ਹੋ ਗਿਆ ਸਾਡਾ। ਚੰਗਾ ਵੀਰੇ, ਓਕੇ ਜੀ, ਓਕੇ।
ਚੰਗਾ ਜੀ।
ਮਿੱਤਰੋ ਫੇਰ ਆ ਗਏ ਸੀ ਅਸੀਂ ਬਰਨਾਲੇ, ਨਾਲ ਸਾਡੇ ਸਵੀ ਸਿੰਘ, ਕਰਮਨ, ਤੇ ਇੱਥੋਂ ਅਸੀਂ ਲੈਣੇ ਨੇ ਕੱਪੜੇ ਜਿਹੇ, ਨਾਲੇ ਹੋਰ ਰੰਗ ਰੁੰਗ ਜੇ ਲੈਣੇ ਨੇ। ਉਹ ਰੰਗ ਜਿਹੇ ਦੀ ਫੇਰ ਇੱਕ ਬਾਲਟੀ ਹੋਰ ਮੰਗਾ ਲਈ, ਕਹਿੰਦੇ
ਕਿਹੜੇ ਰੰਗ ਦਾ ਪਾਏਗਾ?
ਕਰੇ ਗੱਗੂ ਵਾਲੇ ਨਾਲ ਦੇ।
ਇੱਥੇ ਰੱਖ। ਵੈਰੀ ਗੁੱਡ।
ਦਿਖਾਉਂਦੇ ਆ ਤੁਹਾਨੂੰ ਬਾਈ, ਜਾਣਦੇ ਆ ਵੀ ਕਿਹਦੇ ਚੱਲਦੇ ਆ, ਕੀ ਗੱਲਬਾਤ ਆ, ਕੀ ਮਾਹੌਲ ਆ। ਅੱਜ ਭੀੜ ਥੋੜੀ ਜਿਹੀ ਘੱਟ ਹੀ ਆ ਮਿੱਤਰੋ ਬਾਜ਼ਾਰ 'ਚ, ਨਹੀਂ ਇੰਨੀ ਰੇਸ ਤਾਂ ਆਉਂਦੀ ਨਹੀਂ ਗੱਡੀ ਨੂੰ ਇੱਥੇ।
ਅੱਜ ਉਹਨਾਂ ਨੂੰ ਪਤਾ ਲੱਗਾ ਵੀ ਕਰਮਨ ਆ ਰਿਹਾ, ਤਾਂ ਕਰਕੇ ਸਾਰੇ ਸਾਈਡਾਂ ਤੇ ਹੋ ਗਏ। ਪਹਿਲਾਂ ਲਿਆ ਰੰਗ ਜੀ ਆਪਾਂ ਧਰ ਲਿਆ ਮਿੱਤਰੋ, ਫਿਰ ਸ਼ਾਮ ਸੁੰਦਰ ਵਾਲਿਆਂ ਨੂੰ ਲੈਤਾ ਮਿੱਤਰੋ। ਮੈਂ ਆਕਾਂ ਕਰ ਬੰਦ ਫਿਰ ਚੱਲੇ ਮਿੱਤਰੋ। ਹਾਂਜੀ ਕਰਮਨ ਜੀ, ਕਿਵੇਂ ਰੋਟੇ ਤੇ ਮਾਹੌਲ?
ਪੂਰਾ ਘੈਂਟ ਹੈ ਜੀ,
ਕੋਟ ਪੈਂਟ ਵੀ ਲੈਤਾ ਕਰਮਨ ਨੂੰ।
ਸਾਰੀਆਂ ਚੀਜ਼ਾਂ ਮਿਲਦੀਆਂ।
ਆਹ ਸਲਵਾਰ ਆ ਗਈ, ਆਹ ਨਾਲ ਸ਼ਾਲ ਆ ਗਿਆ ਇਹਦੇ।
ਬਾਕੀ ਚਾਹ ਵੀ ਪਿਆਉਂਦੇ ਨੇ ਜਿਹੜੀ ਵੱਡੀ ਗੱਲ।
ਇਹ ਤੇਰਾਂ ਚੌਦਾਂ ਸੌ ਰੁਪਏ ਰੇਂਜ ਸੀ, ਛੇ ਸੌ ਨੱਬੇ ਰੁਪਏ ਚ ਰਹਿ ਗਿਆ।
ਕਲਰ ਵੀ ਐਂ ਦਿਖਾਉਂਦੇ ਨੇ ਯਾਰ, ਵੈਰਾਈਟੀ ਬਹੁਤ ਇਹਨਾਂ ਕੋਲ ਯਾਰ ਰੋਟੇ ਹਨਾ, ਭਰੀ ਪਈ ਆ ਸਾਰੀ
ਤੇ ਆਹ ਚੀਜ਼ ਦੇਖੋ, ਚੌਦਾਂ ਸੌ ਰੁਪਏ ਦਾ ਮਾਰਕੀਟ ਦਾ ਰੇਟ ਆ ਰਾਮਟੈਕਸ ਦਾ, ਛੇ ਸੌ ਨੱਬੇ ਰੁਪਏ ਚ ਰਹਿ ਗਿਆ। ਦੇਖੋ ਜੀ, ਨਾਲ ਸ਼ਾਲ ਦੇਖੋ।
ਯਾਰ।
ਪਾਣੀ ਚੱਕੀ ਦੇ ਦੇ।
ਸਟਾਫ ਪੂਰਾ ਓਕੇ ਰਿਪੋਰਟ ਹੈ ਇਹਨਾਂ ਦਾ। ਅੱਛਾ, ਪਾਣੀ ਜਿਹਾ ਪਾ ਕੇ ਦਿਖਾਏਗਾ ਉਹ ਜਿਹੜਾ ਕੁੜਤੇ ਪਜਾਮੇ 'ਚ ਕਹਿਣਾ ਪਾਣੀ ਨਹੀਂ ਜਾਂਦਾ।
ਕੁਆਲਿਟੀ ਹੈ ਜੀ।
ਕੁਆਲਿਟੀ ਤਾਂ ਤੁਹਾਡੇ ਕੋਲ ਇੱਕ ਨੰਬਰ ਹੈ ਯਾਰ। ਆਹ ਮੁੰਡੇ ਨੇ ਲੈਣਾ ਕੁੜਤਾ ਪਜਾਮਾ ਜੇ ਚੱਟਾ ਇਹਦੇ ਪਸੰਦ ਆਇਆ। ਵੈਰਾਈਟੀ ਬਹੁਤ ਆ ਬਈ ਅੰਬੇ ਵਾਲਿਆਂ ਦੇ। ਪਹਿਲੀ ਵਾਰੀ ਆਇਆ ਵੀਰੇ ਅਸੀਂ ਤਾਂ ਯਾਰ ਧਨੌਲੇ ਤੋਂ।
ਕਿਹੜੀ ਜਗ੍ਹਾ ਤੋਂ ਵੀਰੇ? ਧਨੌਲੇ ਦਾ ਸਾਡੇ ਬਹੁਤ ਮਾਲ ਜਾਂਦਾ ਸਾਡਾ, ਗਿੱਲ ਵਾਲੇ ਦੇ ਸਾਡਾ ਮਾਲ ਜਾਂਦਾ।
ਅੱਛਾ, ਹਾਂ, ਗਿੱਲ ਵਾਲਿਆਂ ਨੇ
ਧਣੀ ਧਣੀ ਸਾਡੇ ਕੋਲ ਦੂਜਾ ਚੱਕਦਾ, ਜਦੋਂ ਐਂ ਹੋ ਰਹਿ ਜਾਂਦਾ ਖੜਾ ਉਹ ਵਿਕਦਾ ਨਹੀਂ ਹੈਗਾ, ਉਹਨੂੰ ਉਹ ਚੁਕਾਉਂਦੇ ਆ।
ਹੈ। ਅੱਛਾ ਅੱਛਾ
ਬੜਾ ਹੋਲਸੇਲ ਦਾ ਕੰਮ ਹੈ।
ਅੱਛਾ ਅੱਛਾ। ਨਾ ਵਧੀਆ ਯਾਰ, ਸਾਨੂੰ ਵਧੀਆ ਲੱਗਿਆ ਸਾਨੂੰ ਵੀ ਆ ਕੇ। ਪਾਣੀ ਵੀ ਦੇਖੋ ਮਿੱਤਰੋ, ਐਂ ਫਿਰਦਾ ਕੁੜਤੇ ਪਜਾਮੇ ਦੇ ਵਿੱਚ ਨਹੀਂ ਜਾਂਦਾ। ਠੀਕ ਆ ਬਾਈ, ਵੈਰਾਈਟੀ ਵਧੀਆ ਯਾਰ ਲੱਗੀ ਸਾਨੂੰ।
ਰੈਮੰਡ ਦਾ ਨਾਲੇ ਕੋਈ ਦੇਸੀ ਕੁਆਲਿਟੀ ਨਹੀਂ ਹੈਗੀ।
ਕੀ ਪ੍ਰਾਈਜ਼ ਆ ਬਈ ਇਹਦਾ?
ਰੇਮੰਡ ਦਾ ਰੋਟੇ ਦੇਖ ਓਏ,
ਕੀ ਪ੍ਰਾਈਜ਼ ਆ ਬਈ ਇਹਦਾ?
ਪੈਂਤੀ ਸੌ ਦਾ ਵੀ ਸਤਾਰਾਂ ਸੌ ਦਸ ਦਾ ਰਹਿ ਗਿਆ।
ਸਤਾਰਾਂ ਸੌ ਦਸ ਦਾ।
ਅੱਧਾ ਪੰਜਾਹ ਪਰਸੈਂਟ ਫਿਰ ਠੀਕ ਹੈ ਯਾਰ।
ਜਿੱਥੋਂ ਮਰਜ਼ੀ ਪਤਾ ਕਰ ਲਈ ਨਾਲੇ ਮਾਰਕੀਟ ਚੋਂ।
ਰੇਮੰਡ ਦਾ ਫਿਰ ਐਂ ਆਉਂਦੇ ਨੇ ਯਾਰ।
ਆਹ ਕੁਆਲਿਟੀ ਇੱਕ ਸਾਡੇ ਕੋਲ ਇਹਦੇ ਵਿੱਚ ਆਈ
ਹਾਂ
ਇਹ ਵੱਧ ਬਲਾਂ ਵਾਲੇ ਜਿਹਤੇ ਵੱਧ ਬਲ ਪੈਂਦੇ ਹੁੰਦੇ ਨੇ, ਉਹੀ ਹੈ ਬਈ ਇਹ ਕੱਪੜਾ।
ਸੀ ਆਰ ਆਮ ਦਾ ਇਹ। ਹਾਂ, ਆਹ ਸੀ ਆਰ ਆਮ ਦਾ ਆ ਗਿਆ ਬਿਨਾਂ ਬਲ ਤੋਂ,
ਹਾਂ,
ਆਪਣੇ ਤਾਂ ਰਹਿਣਾ ਨਹੀਂ ਇਹ।
ਇਹ 'ਚ ਬਲ ਨਹੀਂ ਪੈਂਦੇ।
ਇਹ ਕਿੰਨੇ ਕੁ ਕੀ ਪ੍ਰੇ
ਪੱਚੀ ਸੌ ਦਾ, ਤੇਰਾਂ ਸੌ ਸੱਠ ਰੁਪਏ ਦਾ।
ਅੱਧਾ ਤਾਂ ਲਾਉਂਦੇ ਨੇ ਯਾਰ, ਅੱਧਾ ਉਡਾਉਂਦੇ ਨੇ ਰੋਟੀ। ਨਹੀਂ ਵਧੀਆ ਵੀਰੇ ਯਾਰ, ਵਧੀਆ।
ਬਿਮਲ ਦੀ ਟਰਬਨ ਹੈ, ਬਾਜ਼ਾਰ 'ਚ ਅੱਸੀ ਪਚਾਸੀ ਰੁਪਏ ਆ, ਆਪਣਾ ਸੱਠ ਰੁਪਏ ਰੇਟ ਆ।
ਹਾਂ ਹਾਂ
ਰੰਗ ਫਿੱਟ ਕੇ ਤਾਂ ਵਾਪਸ ਦੂਜੇ ਦੁਕਾਨਦਾਰਾਂ ਵਾਂਗੂ ਨਹੀਂ ਕਹਿੰਦੇ ਸਾਡੀ ਨਹੀਂ ਹੈਗੀ, ਕਦੋਂ ਲੈ ਕੇ ਗਏ ਸੀ, ਉਹ ਕੰਮ ਸਾਡੇ ਨਹੀਂ ਹੈਗਾ।
ਹਾਂ।
ਨਾਲ ਦੀ ਨਾਲ ਚੇਂਜ।
ਆ ਆ ਪਈਆਂ ਨੇ ਪੱਗਾਂ ਹੀ ਪੱਗਾਂ ਮਿੱਤਰੋ। ਲੈ ਕੇ ਜਾਵਾਂਗੇ ਬਾਈ ਫਿਰ ਪੱਗ, ਮੈਂ ਹਾਲੇ ਸਿਲੈਕਟ ਕਰਨੀਆਂ ਨੇ ਦੋ ਪੱਗਾਂ ਤਾਂ ਇੱਥੋਂ ਹੀ ਜਾਣਗੀਆਂ ਫਿਰ। ਠੀਕ ਆ, ਵਧੀਆ ਲੱਗਿਆ ਯਾਰ ਤੁਹਾਡਾ ਸੁਭਾਅ ਵੀ ਦੇਖਿਆ
ਅੱਜ ਰਾਤ ਨੂੰ ਸਿਲੈਕਟ।
ਤੇ ਵੀਰੇ ਚੌਵੀ ਸੌ ਰੁਪਏ ਦਾ, ਆਪਣੇ ਕੋਲ ਚੌਦਾਂ ਸੌ ਨੱਬੇ ਰੁਪਈਆਂ ਦਾ ਸਟਿਚ ਕਰਿਆ ਬਣਿਆ ਬਣਾਇਆ।
ਬਣਿਆ ਬਣਾਇਆ।
ਹਜ਼ਾਰ ਰੁਪਏ ਦਾ ਸਟਿਚ ਹੁੰਦੀ ਆ, ਪੈਂਟ ਟਾਈਪ ਪਜਾਮਾ।
ਹਾਂ, ਚੱਕੋ ਬਾਈ, ਕਿਆ ਬਾਤ ਹੀ ਹੈ ਯਾਰ। ਕਿੰਨੇ ਦਾ ਸਿਉਂਤਾ ਸੀ ਮੈਂ ਇਹ?
ਹਾਂ, ਨੱਬੇ ਦਾ।
ਚੌਦਾਂ ਸੌ ਚੌਦਾਂ ਸੌ ਨੱਬੇ ਦਾ ਬਾਈ। ਜੇ ਟਾਈਮ ਨਹੀਂ ਹੁੰਦਾ, ਪੈਂਟ ਟਾਈਪ ਸਿਉਂਤਾ ਹੋਇਆ ਦੇਖੋ। ਪੂਰਾ ਵਧੀਆ ਵੀਰੇ ਯਾਰ, ਓਕੇ ਰਿਪੋਰਟ ਲੱਗਿਆ ਸਾਨੂੰ ਤੁਹਾਡਾ ਮਾਹੌਲ ਪੂਰਾ ਵਧੀਆ। ਕਿਆ ਬਾਤਾਂ ਹੀ ਹੋ ਗਈਆਂ।
ਕਿਸੇ ਟਾਈਮ ਪਾਰਟੀ ਤੇ ਜਾਣਾ ਹੋਵੇ, ਆਪਣਾ ਮਨ ਹੋਵੇ ਕੋਟ ਪੈਂਟ ਨਹੀਂ ਪਾਉਣਾ, ਆਪਣੇ ਕੋਟ ਪੈਂਟ ਹੀ ਪਾਉਣਾ, ਤਾਂ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ।
ਹੂੰ ਹਾਂ, ਹਾਏ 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 ਹਾਏ, ਕਿਆ ਬਾਤ ਹੈ ਯਾਰ।
ਆਪਦੀ ਗੱਲ ਜੀ ਚੈੱਕ, ਡਿਜ਼ਾਈਨਿੰਗ ਵਾਧੂ,
ਬਸ ਕੇਰਾਂ ਉਰੇ ਆ ਜਾਓ ਯਾਰ, ਆਪੇ ਹੱਲ ਕਰਨਗੇ ਬਾਈ।
ਰੰਗ ਬਹੁਤ ਨੇ, ਵੀਹ ਰੰਗ ਇਹ ਚ ਨੇ, ਵੀਹ ਉਹ ਚ ਨੇ।
ਹਾਂ ਹਾਂ ਹਾਂ, ਠੀਕ ਹੈ ਯਾਰ। ਬਸ ਸਾਨੂੰ ਪੂਰਾ ਵਧੀਆ ਲੱਗਿਆ ਯਾਰ ਸ਼ਾਪਿੰਗ ਕਰਕੇ ਤੁਹਾਡੇ। ਅਸੀਂ ਲੈ ਗਏ ਕੋਟ ਪੈਂਟ, ਲੈ ਗਏ ਸੂਟ, ਲੈ ਗਏ ਹੋਰ ਲੱਲੇ ਖਾਕੇ। ਬਾਕੀ ਹੁਣ ਗੇੜਾ ਮਾਰਿਆ ਕਰਾਂਗੇ ਅਸੀਂ।
ਗਰਮ ਬੈੱਡ ਸ਼ੀਟ ਦੇਖਣੀ ਹੈ, ਚਾਹੇ ਧਨੌਲੇ ਪਤਾ ਕਰ ਲਓ, ਹਾਈ ਲੈਵਲ ਦੀ ਇੱਕੀ ਸੌ ਨੜਿਨਵੇਂ ਦੀ ਹੈ, ਆਪਣੇ ਕੋਲੇ ਬਾਰਾਂ ਸੌ ਨੱਬੇ ਦੀ ਹੈ।
ਹਾਂ, ਪੰਜਾਹ ਪਰਸੈਂਟ ਡਾਊਨ ਹੋ ਤੁਸੀਂ ਸਿੱਧਾ ਯਾਰ ਐਮ ਆਰ ਪੀ ਤੋਂ, ਪੰਜਾਹ ਪਰਸੈਂਟ ਤਾਂ ਹਰੇਕ ਚੀਜ਼ ਮਗਰੀ। ਨਾ ਨਾ, ਵਧੀਆ ਲੱਗਿਆ ਵੀਰੇ, ਸੋਹਣਾ ਯਾਰ ਕੰਮ ਤੁਹਾਡਾ। ਵਿਮਲ ਟਰਬਨ ਸੱਠ ਰੁਪਏ ਆ ਮੀਟਰ,
ਸੱਠ ਰੁਪਏ ਮੀਟਰ ਹੈ ਜੀ ਬਿਮਲ ਦੀ। ਉਹ ਦੇਖੋ ਸਾਹਮਣੇ ਟਰਬਨ ਦਾ ਬਿਮਲ ਦੀ, ਇਹ ਨਹੀਂ ਹੈਗਾ ਵੀ ਕੋਈ ਕਹਿ ਕੇ ਬਿਮਲ ਦੀ ਕੋਈ ਹੋਰ ਹੀ ਕੱਟੀ ਜਾਵਾਂਗੇ।
ਕਿਆ ਬਾਤ ਹੈ ਯਾਰ। ਹਾਂ ਹਾਂ
ਜਿਹੜਾ ਮਰਜ਼ੀ ਥਾਣ ਚੱਕ ਲਓ, ਹਰ ਇੱਕ ਦੀ ਬਿਮਲ ਦਾ ਮਾਰਕ ਆ, ਜਿਹੜਾ ਮਰਜ਼ੀ ਚੱਕ ਲਓ।
ਹਾਂ,
ਹੋਰ ਸਾਡੇ ਕੋਲ ਹੈ ਹੀ ਨਹੀਂ।
ਬਾ ਫਿਰ ਮੈਂ ਮਨੇ ਆ ਕੇ ਲਿਆਉਂ ਯਾਰ, ਆਉਂਗਾ ਚੰਗਾ ਪੱਗਾ ਲੈਣ। ਵਧੀਆ ਲੱਗਿਆ, ਚੱਲੀਏ ਫਿਰ।
ਆਹ ਰਜਾਈ ਤੋਂ ਸੈੱਟ ਆਪਣੇ ਕੋਲੇ ਮਾਰਕੀਟ ਦੇ ਵਿੱਚ ਪੰਜ ਹਜ਼ਾਰ ਰੁਪਏ ਦਾ, ਆਪਣੇ ਕੋਲੇ ਚੌਵੀ ਸੌ ਨੱਬੇ ਰੁਪਏ ਦਾ, ਨਾਲ ਹੀ ਬੈੱਡ ਸ਼ੀਟ, ਨਾਲ ਹੀ ਰਜਾਈ, ਨਾਲ ਹੀ ਸਿਰਹਾਣੇ।
ਹੂੰ ਹੂੰ ਨਾ ਨਾ, ਠੀਕ ਹੈ ਠੀਕ ਹੈ। ਚਲੋ ਫਿਰ ਐਂਟਰੀ ਵੀ ਕਰਨੀ ਪਊ ਬਈ।
ਹਾਂਜੀ ਵੀਰ ਜੀ, ਠੀਕ ਹੈ।
Thank you. ਠੀਕ ਹੈ ਵੀਰੇ, ਓਕੇ ਜੀ। ਚੱਕੋ ਮਿੱਤਰੋ, ਟਾਈਮ ਬਹੁਤ ਹੋ ਗਿਆ ਸਾਨੂੰ, ਹਨੇਰਾ ਹੋ ਗਿਆ। ਸ਼ਾਪਿੰਗ ਕਰਦੇ ਕਰਦੇ ਨੂੰ ਰੋਟੇ ਵਧੀਆ ਸੀ ਵੈਰਾਈਟੀ ਹੈਂ, ਕਿਵੇਂ ਲੱਗਿਆ ਸੀ ਵੀਰੇ ਇਹ ਐਮ ਵਾਲਿਆਂ ਦੀ? ਕੋਈ ਮਿੱਤਰੋ, ਬਰਨਾਲੇ ਸ਼ਹਿਰ ਚ ਪੁਲ ਤੇ ਲਾਈਟਾਂ ਵੀ ਲੱਗ ਚੁੱਕੀਆਂ ਨੇ। ਆਪਾਂ ਲੇਟ ਆ ਥੋੜੇ, ਆਪਾਂ ਪਾਰਟੀ ਤੇ ਵੀ ਜਾਣਾ ਅੱਜ ਦੀਪ ਪੈਲਸ 'ਚ, ਤਾਂ ਕਰਕੇ ਆਪਾਂ ਕਾਹਲ ਤਾਂ ਥੋੜੀ ਜਿਹੀ ਜ਼ਿਆਦਾ ਕਰੀ ਸੀ, ਪਰ ਫਿਰ ਤੁਹਾਨੂੰ ਪਤਾ ਹੀ ਆ ਮਾੜੇ ਮਾੜੇ ਨਾਲ ਟਾਈਮ ਲੱਗ ਹੀ ਜਾਂਦਾ। ਕਿਉਂ ਜੀ ਰੋਟਾ ਜੀ?
ਹਾਂ ਜੀ ਹਾਂ।
ਚੱਕੋ ਵੀ ਮਿੱਤਰੋ, ਟਾਈਮ ਬਹੁਤ ਹੋ ਗਿਆ ਸੀ ਸਾਨੂੰ, ਹਨੇਰਾ ਹੀ ਹੋ ਗਿਆ ਸੀ। ਗੱਗੂ ਦੇ ਫਿਰ ਰੋਟੇ ਚੱਲੇਗਾ? ਬਲੌਗ ਫਿਰ ਹੋ ਗਿਆ ਜੀ ਆਪਣਾ ਥੋੜਾ ਵੱਡਾ ਮਿੱਤਰੋ, ਇਸ ਲਈ ਇਹਦੇ ਦੋ ਪਾਰਟ ਹੋਣਗੇ।
ਹਾਂ ਵੀ ਮਿੱਤਰੋ।